ਸਤਿ ਸ਼੍ਰੀ ਅਕਾਲ ਜੀ ਸੱਜਣੋ, ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਲਾਜ਼ਮੀ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ। ਪਹੁੰਚੇ ਹਾਂ ਸੱਜਣੋ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ। ਦੋ ਵਹਿੜਾਂ ਵਿਖਾਉਣ ਲੱਗੇ ਆ, ਇੱਕ ਪੰਜਾਬ ਵਾਲੀ ਜਰਸੀ, ਇੱਕ ਸੱਜਣੋ ਜਰਸੀ ਕ੍ਰੋਸ ਆ, ਤੇ ਦੋਵੇਂ ਚੰਗੇ ਦੁੱਧ ਤੇ ਚੱਲ ਰਹੀਆਂ। ਬਾਕੀ ਆਪਣੇ ਵੀਰ ਨਾਲ ਕਰਕੇ ਗੱਲਬਾਤ ਕਰਦੇ ਆ, ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ ਕਰ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਚੜ੍ਹਦੀ ਕਲਾ ਜੀ। ਹੋਰ ਬਾਈ ਗੁਰਲਾਲ ਠੀਕ ਹੈ? ਵਧੀਆ,
ਬੜੀ ਕਿਰਪਾ ਮਹਾਰਾਜ, ਚੜ੍ਹਦੀ ਕਲਾ ਜੀ।
ਅੱਛਾ ਸ਼ੁਕਰ।
ਹਾਂਜੀ ਹਾਂਜੀ
ਤੇ ਜਰਸੀ ਵਹਿੜ ਆ ਗਈ ਹਨਾ?
ਭਾਜੀ, ਤੀਜਾ ਸੂਆ ਸੂਈ, ਮਗਰ ਬੱਚਾ ਜੇ, ਤੇ ਸੂਈ ਨੂੰ ਅੱਜ ਤੀਜਾ ਦਿਨ ਜੀ, ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੋਊਗਾ ਜੀ।
ਹਾਂ, ਲਓ ਜੀ ਬੱਚਾ ਬਿਲਕੁਲ ਬਿਲਕੁਲ ਰੈਡੀ ਹੋਊਗਾ ਹਨਾ।
ਹਾਂ, ਤਿਆਰੀ ਦੀ ਤਿਆਰੀ ਆ।
ਲਓ, ਚੋਣ ਓਕੇ ਹੋ ਗਈ।
ਮਾਨਾ ਇੱਕ ਨੰਬਰ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ ਤੇ ਅਗਲੇ ਘਰ ਜਾ ਕੇ ਚਵਾ ਕੇ ਤਸੱਲੀ ਨਾਲ ਫੇਰ ਰੁਪਈਏ ਲਿਆਵਾਂਗੇ ਆਪਾਂ।
ਅੱਛਾ, ਲਓ ਜੀ ਲਓ,
ਚੀਜ਼ ਹੀ ਸੋਨਾ ਵਾ ਤੇ ਪੰਜਾਬ ਵਾਲੀ ਜਰਸੀ ਵੱਡੀ।
ਠੀਕ ਹੈ ਜੀ।
ਹਾਂਜੀ, ਲਓ ਜੀ,
ਲਿਓ ਬਾਈ ਜੀ, ਥਣ ਮੱਝਾਂ ਵਾਲੇ ਲੱਗੇ ਸੱਜਣੋ।
ਮਾਨਾ ਘੋੜੀਆਂ ਨੂੰ ਨੱਚਦੀ ਫਿਰਦੀ ਆ।
ਅੱਛਾ, ਲਓ ਜੀ ਸੱਜਣੋ, ਆਹ ਬੱਚਾ ਜੇ ਮਗਰ। ਤੇ ਰੇਟ ਬਾਈ ਜੀ ਦਾ
ਇਹ ਮੁੱਲ ਭਾਜੀ ਆਪਾਂ ਅੱਸੀ ਪਚਾਸੀ ਜੋ ਮਰਜੀ, ਦੋ ਘੱਟ ਅੱਸੀ ਹਜ਼ਾਰ ਦੀ ਦੇਣੀ ਲਾਸਟ ਤੇ, ਅਠੱਤਰ ਦੀ ਜੀ।
ਅਠੱਤਰ ਦੀ। ਓਕੇ ਬਾਈ ਜੀ।
ਹਾਂਜੀ,
ਤੇ ਆ ਆ ਗਈ ਅੱਗੇ ਕਰੋਸ ਅੰਗ ਦੇ ਵਿੱਚ ਹਨਾ।
ਇਹ ਵੀ ਭਾਜੀ ਅੱਜ ਤੀਜਾ ਦਿਨ ਸੂਈ ਨੂੰ, ਮਗਰ ਬੱਚਾ ਜੇ, ਤੇ ਚੋਣ ਚਾਣ ਇੱਕ ਨੰਬਰ, ਮਾਣਾ ਮੱਝਾਂ ਵਾਲਾ ਹੀ ਆ ਕਿਤੇ ਤੇ।
ਅੱਛਾ ਜੀ, ਥਣ ਬਹੁਤ ਸੋਹਣਾ ਲੱਗਾ ਸੱਜਣੋ, ਵਾਹ ਵਾਹ।
ਹਾਂਜੀ
ਚਲੋ ਤੋਰ ਦੋ। ਦੁੱਧ ਚੌਦਾਂ ਕਿਲੋ ਸੱਜਣੋ ਇਹਦੇ ਕੋਲ, ਮਗਰ ਬੱਚਾ, ਤੇ ਕ੍ਰੋਸ ਅੰਗ ਦੇ ਵਿੱਚ ਜੇ ਵੈੜ ਵੇਖ ਲਓ, ਦੂਜਾ ਸੂਆ ਹੋਊਗਾ
ਸੰਧੂ ਸਾਹਿਬ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਖਰੀਦ ਕਰਕੇ ਮੰਗਾ ਲੇ ਜਿਹੜਾ ਦੂਰੋਂ ਆ, ਇੱਕ ਡੰਗ ਮੇਰੇ ਤੋਂ ਵੀਡੀਓ ਕਾਲ ਤੇ ਘਰੇ ਚੋਲੇ, ਦੂਜੇ ਡੰਗ ਆਪਦੇ ਘਰ ਚਵਾ ਕੇ ਤਸੱਲੀ ਨਾਲ ਫੇਰ ਪੈਸੇ ਦਵੇ ਤੇ ਗਾਂ ਦੁੱਧ ਪਾਏ ਦਾ ਮਹਾਰਾਜ।
ਜੀ। ਪੈਸੇ ਬਾਅਦ ਚ।
ਆਏ ਵਕਤ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਬੋਲਾ ਤਿਆਰ ਵਾ ਇਹਨਾਂ ਥੱਲੇ
ਓਕੇ ਬਾਈ ਜੀ। ਇਹ ਫਿਰ ਅਠਾਰਾਂ ਅਠਾਰਾਂ ਸਤਾਰਾਂ ਸਾਲ ਕਿਲੋ।
ਦੇਣਗੀਆਂ ਜੀ।
ਓਕੇ।
ਉਹ ਤੇ ਵੀਹੋਂ ਬਾਹਰ ਚੱਲੂ ਜਰਸੀ ਦੇ।
ਅੱਛਾ, ਇਹ ਅਠਾਰਾਂ ਸਤਾਰਾਂ ਕਰ ਜੂ।
ਹਾਂਜੀ, ਅਰਮਾਨ ਨੇ ਕਰੂ ਚੌਦਾਂ ਪੰਦਰਾਂ ਕਿਲੋ ਤਿਆਰ ਹੋਊ ਨੈਟ ਦੇ ਥੱਲੇ।
ਠੀਕ ਆ ਬਾਈ ਜੀ।
ਹਾਂਜੀ,
ਲਓ ਜੀ। ਤੇ ਬਾਈ ਜੀ ਦੀ ਕੀਮਤ?
ਕੀਮਤ ਲੈ ਦੀ ਜਿਹੜੀ ਆਪਾਂ ਕੀਤੀ ਲਾਸਟ ਪਚਵੰਜਾ ਹਜ਼ਾਰ ਦੀ ਦੇਣੀ ਏ, ਮੁੱਲ ਸੱਠ ਪੈਂਹਠ ਜੋ ਮਰਜੀ, ਪਚਵੰਜਾ ਦੀ ਲਾਸਟ ਦੀ।
ਠੀਕ ਆ ਬਾਈ ਜੀ। ਲਓ ਸੱਜਣੋ, ਇਹ ਪਚਵੰਜਾ ਤੇ ਉਹ ਅਠੱਤਰ, ਦੋ ਹੀ ਮੁੱਲ ਆ ਤੇ ਦੋ ਹੀ ਵਹਿੜਾਂ।
ਹਾਂਜੀ, ਅਠੱਤਰ ਦੀ। ਹਾਂਜੀ,
ਠੀਕ ਹੈ, ਖਰੀਦਦਾਰੀ ਕਰਿਓ, ਮੈਨੂੰ ਉਮੀਦ ਹੈ ਕਿ ਤੁਹਾਡੇ ਮਨ ਨੂੰ ਲੱਗਣਗੀਆਂ। ਜਰਸੀ ਬਾਈ ਕਹਿੰਦਾ ਕਿ ਵੀਹ ਕਿਲੋ ਬੜੇ ਆਰਾਮ ਨਾਲ ਦੁੱਧ ਭਰੂਗਾ ਜੇ ਪੁੜੇ ਪਾੜੇ ਚੁੱਕਣ ਦੀ ਆ, ਤੇ ਦੂਜੀ ਵੀ ਬਿਲਕੁਲ ਪਰਸੋਂ ਦੀ ਸੂਈਆਂ, ਗਿੱਲੀਆਂ ਹੀ ਸੂਈਆਂ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।